ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਜਿਵੇਂ ਕਰਨਲ ਦੀ ਇੱਕ ਗਵਾਹੀ ਭਰਨ ਵਾਲੇ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਜਿਹੜੇ ਢਾਬੇ ਦੇ ਸਾਹਮਣੇ ਕਰਨਲ ਦੇ ਨਾਲ ਕੁੱਟਮਾਰ ਹੁੰਦੀ ਹੈ ਤਾਂ ਉਸ ਵਿਅਕਤੀ ਦੀ ਮੌਤ ਹੋ ਗਈ ਹੈ। ਤਾਂ ਜਿਹੜਾ ਕਰਨਲ ਪਰਿਵਾਰ ਹੈ, ਉਹਨਾਂ ਦੇ ਹੱਕ ਦੇ ਵਿੱਚ ਇੱਕ ਟੈਂਪੂ ਵਾਲੇ ਨੇ ਵੀ ਗਵਾਹੀ ਦਿੱਤੀ ਸੀ ਭਰੇ ਇਕੱਠ ਦੇ ਵਿੱਚ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਹੁਣ ਪੂਰੀ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ ਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਹੋ ਚੁੱਕਿਆ ਹੈ। ਕਰਨਲ ਪਰਿਵਾਰ ਨੂੰ ਫਸਾਉਣ ਦੀ ਬਹੁਤ ਲੰਬੇ ਸਮੇਂ ਤੋਂ ਯਾਨੀ ਕੋਸ਼ਿਸ਼ ਹੋ ਰਹੀ ਸੀ। ਪਹਿਲਾਂ ਉਹਨਾਂ ਦੇ ਜਿਹੜਾ ਸਾਂਢੂ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਸਾਡੇ ਉੱਤੇ ਬਹੁਤ ਵੱਡਾ ਅਟੈਕ ਹੋ ਸਕਦਾ, Punjab police ਜਾਂ ਫਿਰ ਸਰਕਾਰ ਸਾਨੂੰ ਫਸਾ ਸਕਦੀ ਹੈ, ਸਾਡੀ ਗੱਡੀ ਦੇ ਵਿੱਚ ਕੁਝ ਧਰ ਸਕਦੇ ਆ। ਯਾਨੀ ਇਹ ਮਾਮਲਾ ਉਹਨਾਂ ਦੀ ਕੁੱਟਮਾਰ ਦੇ ਨਾਲ ਜੁੜਿਆ ਤੇ ਅਣਪਛਾਤੇ ਬੰਦੇ ਨੇ ਉਹਨਾਂ ਦੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਉਸ ਬੰਦੇ ਦੀ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੋ ਜਾਂਦੀ ਹੈ। ਤਾਂ ਫਿਰ ਪੰਜਾਬ ਦੀ ਪੁਲਿਸ ਗ੍ਰਿਫਤਾਰ ਕਿਹਨੂੰ ਕਰਦੀ ਹੈ? ਜਿਹੜੇ ਬੰਦੇ ਨੇ ਗਵਾਹੀ ਭਰੀ ਸੀ ਭਰੇ ਇਕੱਠ ਦੇ ਵਿੱਚ ਕਿ ਮੈਂ ਕਰਨਲ ਬਾਠ ਦੀ ਕੁੱਟਮਾਰ ਦਾ ਗਵਾਹ ਹਾਂ ਤੇ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਤਾਂ ਫਿਰ ਉਸ ਬੰਦੇ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ? ਮਾਮਲਾ ਬੜਾ ਗੰਭੀਰ ਹੈ। ਯਾਨੀ ਸਿੱਧਾ ਕਹੀਏ ਕਰਨਲ ਪਰਿਵਾਰ ਦੇ ਮੈਂਬਰ ਫਸਦੇ ਨਜ਼ਰ ਆ ਰਹੇ ਆ। ਸਰਕਾਰ ਦਾ ਕੋਈ ਏਜੰਡਾ ਹੋ ਸਕਦਾ ਜਾਂ ਫਿਰ ਕੁਝ ਵੀ ਹੋ ਸਕਦਾ, ਪਰ ਐਸਐਚਓ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਸ ਇਨਸਾਨ ਨੂੰ ਗ੍ਰਿਫਤਾਰ ਕੀਤਾ ਜਿਹੜਾ ਕਰਨਲ ਬਾਠ ਦੀ ਗਵਾਹੀ ਭਰ ਰਿਹਾ ਸੀ ਭਰੇ ਇਕੱਠ ਦੇ ਵਿੱਚ, ਤਾਂ ਉਹਨੂੰ ਗ੍ਰਿਫਤਾਰ ਕਿਉਂ ਕੀਤਾ? ਕੀ ਮਾਮਲਾ? ਅਣਪਛਾਤੇ ਬੰਦਿਆਂ ਵੱਲੋਂ ਕੁੱਟਮਾਰ ਹੋਈ ਹੈ ਤੇ ਢਾਬੇ ਵਾਲੇ ਮਾਲਕ ਦੀ ਮੌਤ ਹੋ ਚੁੱਕੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੀ ਕਿ ਬਹੁਤ ਵੱਡੀ ਅਪਡੇਟ ਹੋਰ ਵੀ ਇਹਦੇ ਨਾਲ ਜੁੜੀ ਹੈ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਸੁਣੋ।
ਢਿੱਲੋਂ ਸਾਹਿਬ, ਪੂਰਾ ਮਾਮਲਾ ਕੀ ਹੈਗਾ ਔਰ ਇਸ ਦੇ ਵਿੱਚ ਇੱਕ ਵਿਅਕਤੀ ਦੀ ਡੈਥ ਹੋਈ ਸਰ?
ਤੇ ਕੱਲ ਸਾਨੂੰ ਇਤਲਾਹ ਆਈ ਸੀ ਕਿ ਇੱਕ ਸੰਤੋਸ਼ ਕੁਮਾਰ ਨਾਮ ਦਾ ਵਿਅਕਤੀ, ਜਿਹਦੀ ਜੇਰੇ ਇਲਾਜ ਸੀਗਾ, ਜਿਹਦੀ ਕੱਲ ਡੈਥ ਹੋਈ ਹੈ, ਉਹਦੇ ਭਰਾ ਦੇ ਬਿਆਨਾਂ ਤੇ ਇੱਕ ਮੁਕੱਦਮਾ ਦਰਜ ਹੋਇਆ। ਜੋ ਇਨਸੀਡੈਂਟ ਸੋਲਾਂ ਤਰੀਕ ਦੀ ਰਾਤ ਹੈ, ਪੁਰਾਣੇ ਬੱਸ ਸਟੈਂਡ ਦੇ ਪੁਲ ਦੇ ਉੱਤੇ ਐਕਸੀਡੈਂਟ ਤੋਂ ਬਾਅਦ ਚਾਰ ਕੁ ਵਿਅਕਤੀਆਂ ਨੇ ਇੱਕ ਸੰਤੋਸ਼ ਕੁਮਾਰ ਨਾਮ ਦੇ ਵਿਅਕਤੀ ਦੀ ਕੁੱਟਮਾਰ ਕੀਤੀ ਸੀ, ਜੋ ਜੇਰੇ ਇਲਾਜ ਸੀਗਾ, ਪਰ ਕੱਲ ਉਹਦੀ ਡੈਥ ਹੋ ਗਈ। ਇਸ ਬਾਰੇ ਇੱਕ ਮੁਕੱਦਮਾ, ਅੜਤਾਲੀ ਨੰਬਰ ਮੁਕੱਦਮਾ ਅੰਡਰ ਸੈਕਸ਼ਨ ਇੱਕ ਸੌ ਪੰਜ ਤਿੰਨ ਜੀਵਨ ਪੰਜ ਬੀਐਨਐਸ ਦਾ ਸਾਡੇ ਇੱਥੇ ਦਰਜ ਹੋਇਆ, ਤੇ ਜਿਨ੍ਹਾਂ ਵਿੱਚੋਂ ਚਾਰਾਂ ਦੋਸ਼ੀਆਂ ਚੋਂ ਇੱਕ ਦੋਸ਼ੀ ਰਵਿੰਦਰ ਸਿੰਘ ਉਰਫ ਵਿਪਿਨ, ਜੋ ਨਾਰਦਾਨਾ ਚੌਂਕ ਦੇ ਨੇੜੇ ਦਾ ਰਹਿਣ ਵਾਲਾ, ਉਹਨੂੰ ਸਾਡੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਤਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਕੁਝ ਨਿਕਲ ਕੇ ਸਾਹਮਣੇ ਆਇਆ ਹੈਗਾ ਕਿ ਜਿਹੜੇ ਕਿਉਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ?
ਉਹਦੀ ਪੁੱਛਗਿੱਛ ਜਾਰੀ ਹੈ ਜੀ।
ਤੇ ਬਾਕੀ ਦੋਸ਼ੀਆਂ ਨੂੰ ਵੀ ਜਲਦ ਫੜਿਆ
ਬਾਕੀਆਂ ਨੂੰ ਵੀ ਜਲਦ ਫੜਿਆ ਜਾਊਗਾ ਜੀ। ਇਸ ਦੀਆਂ ਸਪੈਸ਼ਲ ਟੀਮਾਂ ਐਸਐਸਪੀ ਸਾਹਿਬ ਵੱਲੋਂ ਬਣਾਈਆਂ ਗਈਆਂ ਨੇ, ਐਸਪੀ ਸਿਟੀ ਸਾਹਿਬ ਤੇ ਡੀਐਸਪੀ ਸਿਟੀ ਸਾਹਿਬ ਦੇ ਅੰਡਰ, ਤੇ ਜਿਨ੍ਹਾਂ ਵਿੱਚੋਂ ਇੱਕ ਟੀਮ ਨੇ ਬੰਦਾ ਗ੍ਰਿਫਤਾਰ ਕੀਤਾ, ਬਾਕੀ ਟੀਮਾਂ ਲੱਗੀਆਂ ਹੋਈਆਂ ਨੇ, ਜਲਦ ਗ੍ਰਿਫਤਾਰ ਕਰਾਂਗੇ।
ਧੰਨਵਾਦ ਜੀ। ਸੋ ਐਨ ਸ਼ਿਵ ਰਾਜ ਸਿੰਘ ਢਿੱਲੋਂ, ਜਿਨ੍ਹਾਂ ਨੇ ਇੱਕ ਪੂਰੀ ਜਾਣਕਾਰੀ ਦਿੱਤੀ ਹੈਗੀ ਆ ਵਿਪਨ ਕੁਮਾਰ, ਇਹ ਤੁਹਾਨੂੰ ਦੱਸ ਦੇਣਾ ਚਾਹੁੰਦੇ ਹੈਗੇ ਵਿਪਨ ਕੁਮਾਰ ਦੀ ਕੜੀ ਜਿਹੜੀ ਹੈਗੀ ਆ ਉਹ ਜੁੜਦੀ ਹੈਗੀ ਆ ਜਿਹੜਾ ਹੈਗਾ ਕਰਨਲ ਬਾਠ ਦੇ ਮੁੱਦੇ ਦੇ ਵਿੱਚ ਕਰਨਲ ਬਾਠ ਦੇ ਮੁੱਦੇ ਦੇ ਵਿੱਚ ਇਹ ਜਿਹੜਾ ਵਿਪਨ ਕੁਮਾਰ ਸੀਗਾ, ਇਹ ਕਰਨਲ ਬਾਠ ਦੀ ਧਰਮ ਪਤਨੀ ਨਾਲ ਹੱਕ ਦੇ ਵਿੱਚ ਉਹਨਾਂ ਦੇ ਬਿਆਨ ਵੀ ਦਿੱਤੇ ਸੀਗੇ। ਕਿਹੜਾ ਵੀ ਜਿਹੜਾ ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਰਿਹਾ ਹੈਗਾ, ਇੱਥੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਅਨੁਸਾਰ ਜਿਹੜੇ ਪਰਚੇ ਦਰਜ ਸੀਗੇ। ਸੋ ਬੀਤੇ ਦਿਨੀ ਇੱਕ ਐਕਸੀਡੈਂਟ ਹੁੰਦਾ ਹੈ ਇਹਦੇ, ਕਿਉਂਕਿ ਇਹ ਈ ਰਿਕਸ਼ਾ ਚਲਾਉਂਦਾ ਵਿਪਨ ਕੁਮਾਰ, ਔਰ ਵਿਪਨ ਕੁਮਾਰ ਜਦੋਂ ਈ ਰਿਕਸ਼ਾ ਚਲਾ ਰਿਹਾ ਹੁੰਦਾ ਤਾਂ ਇੱਕ ਐਕਸੀਡੈਂਟ ਹੁੰਦਾ। ਐਕਸੀਡੈਂਟ ਦੌਰਾਨ ਇਹ ਜਿਹੜੇ ਹੈਗੇ ਆ, ਮਤਲਬ ਕਿ ਇੱਕ ਬੰਦੇ ਨੂੰ ਕੁੱਟਦੇ, ਕੁੱਟਮਾਰ ਇੰਨੀ ਕਰ ਦਿੰਦੇ ਆ ਤੇ ਕਿ ਉਹ ਬੰਦੇ ਦੀ ਮੌਤ ਹੋ ਜਾਂਦੀ ਹੈਗੀ ਆ। ਸੋ ਥਾਣਾ ਲਾਹੌਰੀ ਗੇਟ ਵਿਖੇ ਉਸ ਵਿਪਨ ਕੁਮਾਰ ਦੇ ਉੱਤੇ ਪੁਲਿਸ ਨੇ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈਗਾ, ਤਾਂ ਉਹ ਤੋਂ ਜਿਹੜਾ ਹੈਗਾ ਉਹਦੀ ਅਰੈਸਟ ਵੀ ਪਾ ਲਿੱਤੀ ਗਈ ਆ ਤੇ ਮੁੱਢਲੀ ਜਿਹੜੀ ਪੜਤਾਲ ਹੈ, ਉਹ ਪੁੱਛਗਿੱਛ ਹੈ, ਉਹ ਜ਼ਰੂਰ ਵਿਪਨ ਕੁਮਾਰ ਤੋਂ ਪੁਲਿਸ।
ਯਾਨੀ ਪੰਜਾਬ ਦੀ ਪੁਲਿਸ ਨੇ ਬੰਦਾ ਗ੍ਰਿਫਤਾਰ ਕਿਹੜਾ ਕੀਤਾ ਹੈ? ਜਿਹੜਾ ਭਰੇ ਇਕੱਠ ਦੇ ਵਿੱਚ ਪੂਰੇ ਪੰਜਾਬ ਨੇ ਵੇਖਿਆ, ਇੱਕ ਟੈਂਪੂ ਚਲਾਉਣ ਵਾਲਾ ਬੰਦਾ ਜਿਹੜਾ ਕਰਨਲ ਬਾਠ ਦੇ ਹੱਕ ਦੇ ਵਿੱਚ ਬਿਆਨ ਦਿੰਦਾ ਸਟੇਜ ਤੋਂ, ਉਸ ਤੋਂ ਬਾਅਦ ਉਹ ਗਾਇਬ ਵੀ ਹੋ ਜਾਂਦਾ। ਕਰਨਲ ਬਾਠ ਦੀ ਪਤਨੀ ਦਾ ਬਿਆਨ ਵੀ ਆ ਜਾਂਦਾ ਕਿ ਭਾਈ ਉਹ ਬੰਦੇ ਦਾ ਫੋਨ ਹੈ ਜਿਹੜਾ ਉਹ ਸੁੱਚ ਆਫ ਹੋ ਗਿਆ ਔਰ ਸਾਡੇ ਨਾਲ ਉਹਦਾ ਸੰਪਰਕ ਟੁੱਟ ਚੁੱਕਿਆ, ਤੇ ਪੰਜਾਬ ਦੀ ਪੁਲਿਸ ਉਸੇ ਦਿਨ ਹੀ ਤੈਅ ਕਰ ਦਿੱਤਾ ਸੀ ਉਹਨਾਂ ਨੇ ਕਿ ਪੰਜਾਬ ਦੀ ਪੁਲਿਸ ਉਹਨੂੰ ਚੱਕ ਸਕਦੀ ਆ, ਮਰਵਾ ਵੀ ਸਕਦੀ ਆ। ਬਹੁਤ ਵੱਡਾ ਦਾਅਵਾ ਕੀਤਾ ਸੀ ਕਰਨਲ ਦੀ ਪਤਨੀ ਨੇ। ਤਾਂ ਹੁਣ ਮਾਮਲਾ ਕੀ ਹੈ ਵੀ ਦੇਖੋ, ਉਸੇ ਬੰਦੇ ਦੇ ਨਾਲ ਕੜੀ ਜੁੜਨੀ ਜਿਹੜੇ ਬੰਦੇ ਨੇ ਕਰਨਲ ਸਾਹਿਬ ਦੇ ਹੱਕ ਦੇ ਵਿੱਚ ਬਿਆਨ ਦੇ ਦਿੱਤਾ ਸੀ ਸਟੇਜ ਤੋਂ, ਔਰ ਦੂਜੇ ਪਾਸੇ ਜਿਹੜੇ ਢਾਬੇ ਮਾਲਕ ਦੇ ਸਾਹਮਣੇ ਇਹ ਘਟਨਾ ਵਾਪਰਦੀ ਹੈ, ਕਰਨਲ ਨੂੰ ਕੁੱਟਿਆ ਜਾਂਦਾ, ਤਾਂ ਉਹ ਜਿਹੜਾ ਢਾਬਾ ਮਾਲਕ ਸੀ ਉਹ ਕਿਤੇ ਨਾ ਕਿਤੇ ਉਲਟ ਬਿਆਨ ਉਹਦੇ ਵੀ ਸੀ ਕਿ ਕਰਨਲ ਬਾਠ ਨੂੰ ਪੁਲਿਸ ਵਾਲਿਆਂ ਨੇ ਨਹੀਂ ਬਲਕਿ ਕਰਨਲ ਬਾਠ ਦੇ ਮੁੰਡੇ ਨੇ ਉਹਨਾਂ ਦੇ ਉੱਤੇ ਹੱਥ ਚੱਕਿਆ, ਯਾਨੀ ਉਹਦੇ ਬਿਆਨ ਉਲਟ ਸੀ। ਤਾਂ ਹੁਣ ਸਿੱਧਾ ਕਹਿ ਸਕਦੇ ਆ ਕਰਨਲ ਬਾਠ ਦਾ ਪਰਿਵਾਰ, ਪੂਰਾ ਪਰਿਵਾਰ ਫਸ ਸਕਦਾ ਇਸ ਗੱਲ ਦੇ ਵਿੱਚ ਕਿ ਤੁਸੀਂ ਜਿਹੜਾ ਇਹ ਰਕਸ਼ੇ ਵਾਲਾ ਜਾਂ ਉਹਨਾਂ ਤੋਂ ਮਰਵਾਤਾ ਜਾਂ ਫਿਰ ਕਿਵੇਂ ਵੀ। ਪੰਜਾਬ ਦੇ ਵਿੱਚ ਇਹ ਮੁੱਦਾ ਬੜਾ ਹਾਈਲਾਈਟ ਹੋ ਗਿਆ ਪੰਜਾਬ ਦੇ ਵਿੱਚ, ਜਿਵੇਂ ਕਿ ਕਰਨਲ ਨੂੰ ਕੁੱਟਿਆ ਜਾਂਦਾ, ਪੂਰੀ ਫੌਜ ਗੁੱਸੇ ਦੇ ਵਿੱਚ ਆ ਜਾਂਦੀ ਹੈ, ਰੱਖਿਆ ਮੰਤਰੀ ਰਾਜਨਾਥ ਸਿੰਘ ਤੱਕ ਇਹ ਮੁੱਦਾ ਪਹੁੰਚ ਜਾਂਦਾ, ਇਹ ਗੱਲ ਪਹੁੰਚ ਜਾਂਦੀ ਹੈ, ਪਰਿਵਾਰ ਮਿਲ ਕੇ ਵੀ ਆਉਂਦਾ, ਮੀਟਿੰਗ ਵੀ ਹੋ ਜਾਂਦੀ ਹੈ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਤੱਕ ਗੱਲ ਜਾਂਦੀ ਹੈ, ਤਾਂ ਮੁੱਖ ਮੰਤਰੀ ਫਿਰ ਭਰੋਸਾ ਦਿੰਦੇ ਆ ਸਿਰ ਤੇ ਹੱਥ ਧਰ ਕੇ ਕਰਨਲ ਦੀ ਪਤਨੀ ਨੂੰ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਨੂੰ ਇਨਸਾਫ ਮਿਲੂਗਾ। ਪਰ ਕਿਤੇ ਨਾ ਕਿਤੇ ਇਨਸਾਫ ਦੀ ਜਿਹੜੀ ਝਲਕ ਸੀ ਉਹ ਫਿੱਕੀ ਪੈਂਦੀ ਨਜ਼ਰ ਆਈ। ਉਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ ਤੋਂ ਹੁੰਦੇ ਹੁੰਦਿਆਂ ਚੰਡੀਗੜ੍ਹ ਪੁਲਿਸ ਦੇ ਹਵਾਲੇ ਕਰ ਦਿੱਤਾ ਕਿ ਭਾਈ ਤੁਸੀਂ ਜਿਹੜਾ ਇਹ ਮਾਮਲਾ ਇਹ ਮਾਮਲਾ ਤੁਸੀਂ ਨਿਪਟਾਓਗੇ, ਕਿਉਂਕਿ ਕਰਨਲ ਦੇ ਪਰਿਵਾਰ ਨੇ ਸਾਰੇ ਨੇ ਇਹੀ ਗੱਲ ਕਹੀ ਆ, ਨਾ ਪੰਜਾਬ ਦੀ ਸਰਕਾਰ ਤੇ ਔਰ ਨਾ ਪੰਜਾਬ ਦੀ ਪੁਲਿਸ ਤੇ ਸਾਨੂੰ ਭਰੋਸਾ ਨਹੀਂ ਹੈਗਾ। ਪਰ ਹੁਣ ਮਾਮਲਾ ਵੇਖੋ ਕਿੱਥੇ ਜਾ ਕੇ ਜੁੜੀ ਹੈ ਕੜੀ। ਜਿਹੜੇ ਬੰਦੇ ਨੇ ਕਰਨਲ ਦੇ ਹੱਕ ਦੇ ਵਿੱਚ ਗਵਾਹੀ ਦਿੱਤੀ ਹੈ, ਉਸੇ ਬੰਦੇ ਨੂੰ ਕਤਲ ਦੇ ਵਿੱਚ ਅਰੈਸਟ ਕੀਤਾ ਗਿਆ, ਉਹਨੂੰ ਫੜਿਆ ਗਿਆ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਹੁਣ ਦੇਖੋ ਵੀ ਉਹੀ ਬੰਦੇ ਨੂੰ ਕਿਉਂ ਚੁਣਿਆ ਜਿਹੜਾ ਕਰਨਲ ਦੇ ਹੱਕ ਦੇ ਵਿੱਚ ਸੀ, ਔਰ ਉਸੇ ਢਾਬੇ ਵਾਲੇ ਦੀ ਮੌਤ ਕਿਵੇਂ ਹੁੰਦੀ ਹੈ ਜਿਹੜਾ ਕਹਿੰਦਾ ਸੀ ਵੀ ਕਰਨਲ ਦੇ ਯਾਨੀ ਮੁੰਡੇ ਨੇ ਹੱਥ ਚੱਕਿਆ, ਪੰਜਾਬ ਦੇ ਪੁਲਿਸ ਦੇ ਜਿੰਨੇ ਵੀ ਮੁਲਾਜ਼ਮ ਸੀ ਉਹਨਾਂ ਦੀ ਗਲਤੀ ਹੈ ਨਹੀਂ। ਯਾਨੀ ਮਾਮਲਾ ਬੜਾ ਗੰਭੀਰ ਹੈ, ਇਹਦੇ ਪਿੱਛੇ ਦਾ ਕੋਈ ਨਾ ਕੋਈ ਰਾਜ ਤਾਂ ਬੜਾ ਡੂੰਘਾ ਹੈ। ਕਿਉਂ ਪੁਲਿਸ ਵੀ ਕਰਵਾ ਸਕਦੀ ਹੈ ਜਾਂ ਸਰਕਾਰ ਕਰਵਾ ਸਕਦੀ ਹੈ, ਕੋਈ ਵੀ ਕਰਵਾ ਸਕਦਾ। ਹੋ ਸਕਦਾ ਕਰਨਲ ਪਰਿਵਾਰ ਦੇ ਯਾਨੀ ਪਰਿਵਾਰ ਨੂੰ ਦੱਬਣ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ। ਉਹਨਾਂ ਦਾ ਵੀ ਇੱਕ ਬਹੁਤ ਵੱਡਾ ਬਿਆਨ ਆ ਗਿਆ ਕਿ ਕਰਨਲ ਬਾਠ ਦਾ ਸਾਂਢੂ ਆ, ਉਹਨਾਂ ਨੇ ਉਸੇ ਵਕਤ ਇਹ ਗੱਲ ਤੈਅ ਕੀਤੀ ਸੀ ਮੀਡੀਆ ਦੇ ਵਿੱਚ ਕਿ ਸਾਨੂੰ ਇੱਕ ਪੁਲਿਸ ਮੁਲਾਜ਼ਮ ਦਾ ਫੋਨ ਆਇਆ, ਉਹਨੇ ਦੱਸਿਆ ਕਿ ਤੁਹਾਡੀ ਗੱਡੀ ਦੇ ਵਿੱਚ ਕੋਈ ਅਸਲਾ ਵੀ ਧਰਵਾਇਆ ਜਾ ਸਕਦਾ, ਤੁਹਾਡੇ ਉੱਤੇ ਕੋਈ ਜਨਾਨੀ ਛੇੜਛਾੜ ਦਾ ਮਾਮਲਾ ਵੀ ਦਰਜ ਕੀਤਾ ਜਾ ਸਕਦਾ, ਜਿਵੇਂ ਕਿ ਭਰੀ ਸਭਾ ਦੇ ਵਿੱਚ ਤੁਸੀਂ ਇਕੱਠ ਦੇ ਵਿੱਚ ਜਾਂਦੇ ਹੋ। ਤਾਂ ਮਾਮਲਾ ਬੜਾ ਯਾਨੀ ਉਲਟ ਹੋ ਚੁੱਕਿਆ। ਯਾਨੀ ਹੁਣ ਕਰਨਲ ਪਰਿਵਾਰ ਕਿਤੇ ਨਾ ਕਿਤੇ, ਯਾਨੀ ਕਰਨਲ ਪਰਿਵਾਰ ਨੂੰ ਫਸਾ ਸਕਦੀ ਹੈ ਸਰਕਾਰ। ਸਿੱਧਾ ਕਹੀਏ ਸਰਕਾਰ ਨਾਕਾਮ ਹੈ, ਪ੍ਰਸ਼ਾਸਨ ਉਹਨਾਂ ਦੇ ਹੱਥ ਦੇ ਵਿੱਚ ਬੰਨਿਆ ਹੋਇਆ। ਔਰ ਹੁਣ ਕਰਨਲ ਦੀ ਪਤਨੀ ਮੰਨਿਓ ਹਲੇ ਬਿਆਨ ਨਹੀਂ ਆਇਆ, ਔਰ ਦੇਖਣ ਵਾਲੀ ਗੱਲ ਇਹ ਹੈ ਵੀ ਕਰਨਲ ਦਾ ਪਰਿਵਾਰ ਕੀ ਬਿਆਨ ਦਿੰਦਾ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਉਹ ਵੀ ਅੱਗੇ ਵੀਡੀਓ ਧਰਾਂਗੇ, ਜਿਵੇਂ ਜਿਵੇਂ ਅਪਡੇਟ ਆਊਗੀ ਸਾਰੀ ਤੁਹਾਡੇ ਸਾਹਮਣੇ ਧਰਾਂਗੇ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।